ਇੱਕ ਵੱਡੀ ਖਬਰ ਆਮ ਲੋਕਾਂ ਨਾਲ ਜੁੜੀ ਹੋਈ ਹੈ। ਦੀਵਾਲੀ ਤੋਂ ਪਹਿਲਾਂ ਆਮ ਲੋਕਾਂ ਨੂੰ ਮਹਿੰਗਾਈ ਦਾ ਝਟਕਾ ਲੱਗਾ ਹੈ। ਗੈਸ ਸਿਲੰਡਰ ਦੀਆਂ ਕੀਮਤਾਂ ਦੇ ਵਿੱਚ ਇਜ਼ਾਫਾ ਹੋਇਆ ਹੈ। ਗੈਸ ਕੰਪਨੀਆਂ ਦੇ ਵੱਲੋਂ ਤਿਉਹਾਰਾਂ ਦੇ ਸੀਜ਼ਨ ਦੌਰਾਨ ਇਹ ਜਿਹੜੀਆਂ ਕੀਮਤਾਂ ਵਧਾਈਆਂ ਗਈਆਂ ਨੇ, ਜ਼ਾਹਰ ਜਿਹੀ ਗੱਲ ਹੈ ਕਿ ਇਸ ਸਭ ਦਾ ਆਮ ਪਬਲਿਕ ਦੀ ਜੇਬ ਦੇ ਉੱਪਰ ਅਸਰ ਪੈਣਾ ਸੁਭਾਵਿਕ ਹੈ। ਕਮਰਸ਼ੀਅਲ ਗੈਸ ਸਿਲੰਡਰ ਦੀ ਕੀਮਤ ਦੇ ਵਿੱਚ ਵਾਧਾ ਕੀਤਾ ਗਿਆ ਅਤੇ ਨਵੀਆਂ ਦਰਾਂ ਅੱਜ ਤੋਂ ਲਾਗੂ ਹੋ ਚੁੱਕੀਆਂ ਨੇ। ਉੱਨੀ ਕਿਲੋਗ੍ਰਾਮ ਵਾਲੇ ਗੈਸ ਸਿਲੰਡਰ ਦੀ ਕੀਮਤ ਦੇ ਵਿੱਚ ਸੋਲਾਂ ਰੁਪਏ ਤੱਕ ਦਾ ਇਜ਼ਾਫਾ ਕੀਤਾ ਗਿਆ ਹੈ। ਇਹ ਜੋ ਕਮਰਸ਼ੀਅਲ ਗੈਸ ਸਿਲੰਡਰ ਨੇ, ਉਹ ਜ਼ਿਆਦਾਤਰ ਵਪਾਰਕ ਅਦਾਰੇ ਜਿਵੇਂ ਕਿ ਢਾਬੇ, ਰੈਸਟੋਰੈਂਟ ਅਤੇ ਹੋਰ ਜਿਹੜੀਆਂ ਕਿ ਥਾਵਾਂ ਨੇ, ਉੱਥੇ ਇਸਤੇਮਾਲ ਕੀਤਾ ਜਾਂਦਾ। ਪਰ ਰਾਹਤ ਵਾਲੀ ਗੱਲ ਇਹ ਹੈ ਕਿ ਘਰੇਲੂ ਗੈਸ ਸਿਲੰਡਰ ਦੀ ਕੀਮਤ ਦੇ ਵਿੱਚ ਕੋਈ ਵੀ ਬਦਲਾਅ ਨਹੀਂ ਕੀਤਾ ਗਿਆ ਅਤੇ ਇਸ ਸਭ ਦੇ ਨਾਲ ਹੁਣ ਜਦੋਂ ਕਮਰਸ਼ੀਅਲ ਗੈਸ ਸਿਲੰਡਰ ਦੀ ਕੀਮਤ ਦੇ ਵਿੱਚ ਇਜ਼ਾਫਾ ਹੋਇਆ ਤਾਂ ਜ਼ਾਹਰ ਜਿਹੀ ਗੱਲ ਹੈ ਕਿ ਇਸ ਦਾ ਅਸਰ ਜੋ ਹੈ ਖਾਣ ਪੀਣ ਵਾਲੀਆਂ ਵਸਤਾਂ ਦੇ ਉੱਪਰ ਪੈਣਾ ਵੀ ਸੁਭਾਵਿਕ ਹੈ। ਹੁਣ ਤੁਹਾਨੂੰ ਕੱਲੇ ਕੱਲੇ ਜਿਹੜਾ ਕੀ ਹੈ ਸ਼ਹਿਰ ਵਾਈਜ਼ ਦੱਸਾਂਗੇ ਕਿ ਕਿਹੜੇ ਸ਼ਹਿਰ ਦੇ ਵਿੱਚ ਕਿੰਨੀ ਕੀਮਤ ਵਧਾਈ ਗਈ ਹੈ ਅਤੇ ਕਿਵੇਂ ਆਮ ਪਬਲਿਕ ਦੇ ਉੱਪਰ ਇਸ ਦਾ ਅਸਰ ਪਵੇਗਾ। ਜੇਕਰ ਦਿੱਲੀ ਦੀ ਗੱਲ ਕਰੀਏ ਤਾਂ ਦਿੱਲੀ ਦੇ ਵਿੱਚ ਇੱਥੇ ਜਿਹੜੀ ਕਿ ਘਰੇਲੂ ਗੈਸ ਸਿਲੰਡਰ ਦੀ ਕੀਮਤ ਨੂੰ ਛੱਡ ਕੇ ਕਮਰਸ਼ੀਅਲ ਗੈਸ ਸਿਲੰਡਰ ਦੀ ਕੀਮਤ ਦੇ ਵਿੱਚ ਬੜ੍ਹੋਤਰੀ ਕੀਤੀ ਗਈ ਹੈ। ਸਾਢੇ ਪੰਦਰਾਂ ਰੁਪਏ ਜਿਹੜਾ ਕਿ ਗੈਸ ਸਿਲੰਡਰ ਦੀ ਕੀਮਤ ਵਧਾਈ ਗਈ ਹੈ। ਪਹਿਲਾਂ ਜੋ ਕਮਰਸ਼ੀਅਲ ਗੈਸ ਸਿਲੰਡਰ ਦਿੱਲੀ ਦੇ ਵਿੱਚ ਪੰਦਰਾਂ ਸੌ ਅੱਸੀ ਰੁਪਏ ਦਾ ਮਿਲਦਾ ਸੀ, ਉਹ ਹੁਣ ਉਸ ਦਾ ਰੇਟ ਵੱਧ ਕੇ ਪੰਦਰਾਂ ਸੌ ਪਚਾਨਵੇਂ ਇਸ਼ਾਰਿਆ ਪੰਜਾਹ ਰੁਪਏ ਤੱਕ ਪਹੁੰਚ ਗਈ ਹੈ ਨਵੀਂ ਕੀਮਤ। ਤੇ ਕੋਲਕਾਤਾ ਦੇ ਵਿੱਚ ਵੀ ਜੋ ਗੈਸ ਸਿਲੰਡਰ ਦੀ ਕੀਮਤ ਦੇ ਵਿੱਚ ਵਾਧਾ ਕੀਤਾ ਗਿਆ, ਸਾਢੇ ਸੋਲਾਂ ਰੁਪਏ ਕੀਮਤ ਵਧਾਈ ਗਈ ਹੈ, ਜਿਸ ਕਰਕੇ ਕੋਲਕਾਤਾ ਦੇ ਵਿੱਚ ਹੁਣ ਕਮਰਸ਼ੀਅਲ ਗੈਸ ਸਿਲੰਡਰ ਸਤਾਰਾਂ ਸੌ ਰੁਪਏ ਤੋਂ ਵੱਧ ਜਿਹੜੀ ਕਿ ਕੀਮਤ ਦੇ ਉੱਪਰ ਮਿਲੇਗਾ, ਜਦਕਿ ਮੁੰਬਈ ਦੇ ਵਿੱਚ ਵੀ ਸਾਢੇ ਪੰਦਰਾਂ ਰੁਪਏ ਗੈਸ ਸਿਲੰਡਰ ਦੀ ਕੀਮਤ ਦੇ ਵਿੱਚ ਇਜ਼ਾਫਾ ਕੀਤਾ ਜਾ ਗਿਆ, ਜਦਕਿ ਮੁੰਬਈ ਦੇ ਵਿੱਚ ਹੁਣ ਕਮਰਸ਼ੀਅਲ ਗੈਸ ਸਿਲੰਡਰ ਪੰਦਰਾਂ ਸੌ ਸੰਤਾਲੀ ਰੁਪਏ ਦੇ ਵਿੱਚ ਮਿਲੇਗਾ। ਇਸ ਤਰ੍ਹਾਂ ਚੇਨਈ ਦੇ ਵਿੱਚ ਵੀ ਸੋਲਾਂ ਰੁਪਏ ਪੰਜਾਹ ਪੈਸੇ ਜਿਹੜੀ ਕੀ ਹੈ ਕੀਮਤ ਦੇ ਵਿੱਚ ਬੜ੍ਹੋਤਰੀ ਹੋਣ ਦੇ ਨਾਲ ਕਮਰਸ਼ੀਅਲ ਗੈਸ ਸਿਲੰਡਰ ਦੀ ਕੀਮਤ ਹੁਣ ਸਤਾਰਾਂ ਸੌ ਚੁਰੰਜਾ ਇਸ਼ਾਰਿਆ ਪੰਜਾਹ ਪੈਸੇ ਤੱਕ ਪਹੁੰਚ ਚੁੱਕੀ ਹੈ। ਸੋ ਆਮ ਜਿਹੜੀ ਕਿ ਖਪਤਕਾਰਾਂ ਦੇ ਲਈ ਰਾਹਤ ਵਾਲੀ ਗੱਲ ਹੈ ਕਿ ਘਰੇਲੂ ਗੈਸ ਸਿਲੰਡਰ ਦੀ ਕੀਮਤ ਦੇ ਵਿੱਚ ਕੋਈ ਵੀ ਬਦਲਾਅ ਨਹੀਂ ਕੀਤਾ ਗਿਆ ਅਤੇ ਇਸ ਦੀਆਂ ਕੀਮਤਾਂ ਆਖਰੀ ਵਾਰ ਜਿਹੜੀ ਕਿ ਅੱਠ ਅਪ੍ਰੈਲ ਦੋ ਹਜ਼ਾਰ ਪੱਚੀ ਦੇ ਵਿੱਚ ਜਿਹੜਾ ਕਿ ਉਹਨਾਂ ਕੀਮਤਾਂ ਦੇ ਵਿੱਚ ਬਦਲਾਅ ਕੀਤਾ ਗਿਆ ਸੀ, ਜਿਸ ਕਰਕੇ ਹੁਣ ਰਾਹਤ ਵਾਲੀ ਗੱਲ ਇਹ ਹੈ ਕਿ ਬੇਸ਼ੱਕ ਘਰੇਲੂ ਗੈਸ ਸਿਲੰਡਰ ਦੀ ਕੀਮਤ ਦੇ ਵਿੱਚ ਕੋਈ ਬਦਲਾਅ ਤਾਂ ਨਹੀਂ ਹੋਇਆ, ਪਰ ਜਿਵੇਂ ਕਮਰਸ਼ੀਅਲ ਗੈਸ ਸਿਲੰਡਰ ਦੀ ਕੀਮਤ ਦੇ ਵਿੱਚ ਮਨ ਆਈ ਬੜ੍ਹੋਤਰੀ ਕੀਤੀ ਗਈ ਹੈ, ਗੈਸ ਏਜੰਸੀਆਂ ਦੇ ਵੱਲੋਂ ਪਿਛਲੇ ਛੇ ਮਹੀਨੇ ਦੇ ਵਿੱਚ ਲਗਾਤਾਰ ਜਿਹੜੀ ਕਿ ਇਹ ਕਟੌਤੀ ਕੀਤੀ ਜਾ ਰਹੀ ਸੀ ਗੈਸ ਸਿਲੰਡਰ ਦੀ ਕੀਮਤ ਦੇ ਵਿੱਚ, ਪਰ ਹੁਣ ਯਕਦਮ ਸੋਲਾਂ ਰੁਪਏ ਤੱਕ, ਸਾਢੇ ਸੋਲਾਂ ਰੁਪਏ ਤੱਕ ਕੀਮਤ ਵਧਾ ਕੇ ਜੋ ਇਹ ਨਵੀਆਂ ਦਰਾਂ ਲਾਗੂ ਕੀਤੀਆਂ ਗਈਆਂ ਨੇ ਕਮਰਸ਼ੀਅਲ ਗੈਸ ਸਿਲੰਡਰ ਦੀਆਂ, ਤਾਂ ਇਸ ਸਭ ਦਾ ਜੋ ਅਸਰ ਹੈ ਉਹ ਖਾਣ ਪੀਣ ਵਾਲੀਆਂ ਵਸਤਾਂ ਦੇ ਉੱਪਰ ਪੈਣਾ ਸੁਭਾਵਿਕ ਹੈ। ਪਹਿਲਾਂ ਹੀ ਦੀਵਾਲੀ ਹੈ ਅਤੇ ਉਸ ਤੋਂ ਪਹਿਲਾਂ ਦੁਸ਼ਹਿਰਾ ਅਤੇ ਹੋਰ ਵੀ ਤਿਉਹਾਰ ਜਿਹੜੇ ਕੀ ਹੈ ਇੰਡੀਆ ਦੇ ਵਿੱਚ ਕਾਫੀ ਉਤਸ਼ਾਹ ਦੇ ਨਾਲ ਲੋਕਾਂ ਵੱਲੋਂ ਮਨਾਏ ਜਾਂਦੇ ਨੇ। ਹੁਣ ਜਦੋਂ ਮਹਿੰਗਾਈ ਦਾ ਝਟਕਾ ਲੱਗਿਆ ਤਾਂ ਇਸ ਦਾ ਆਮ ਪਬਲਿਕ ਦੀ ਜੇਬ ਦੇ ਉੱਪਰ ਅਸਰ ਪੈਂਦਾ ਹੋਇਆ ਜ਼ਰੂਰ ਨਜ਼ਰ ਆਵੇਗਾ।